ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। Tourism ਨਾਲ ਪਿਆਰ ਕਰਨ ਵਾਲੇ ਲੋਕਾਂ ਲਈ ਚੰਗੀ ਖਬਰ ਸਾਹਮਣੇ ਆ ਰਹੀ ਹੈ। ਹੁਣ ਪੰਜਾਬ ਦੇ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ ਜਿਹੜਾ ਸਾਹਮਣੇ ਆਇਆ ਹੈ ਕਿ ਜਲਦ ਹੀ ਪਟਿਆਲਾ ਦਾ ਸ਼ੀਸ਼ ਮਹਿਲ, ਜੋ ਕਿ ਪਿਛਲੇ ਚੌਦਾਂ ਸਾਲਾਂ ਤੋਂ ਬੰਦ ਸੀਗਾ, ਉਹ ਸੈਲਾਨੀਆਂ ਵਾਸਤੇ ਖੁੱਲਣ ਜਾ ਰਿਹਾ ਹੈ। ਸ਼ੀਸ਼ ਮਹਿਲ ਦੇ ਬਾਹਰ ਖੁੱਲਣਗੇ ਸੈਲਾਨੀਆਂ ਵਾਸਤੇ ਜਲਦੀ। ਅਜਿਹੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼ੀਸ਼ ਮਹਿਲ ਦੇ ਜਿਹੜਾ ਮੁਰੰਮਤ ਦਾ ਕੰਮ ਹੈ, ਉਹ ਮੁਕੰਮਲ ਹੋਣ ਜਾ ਰਿਹਾ ਹੈ। ਅੱਠ ਚਰਨਾਂ ਦੇ ਵਿੱਚ ਇਹ ਕੰਮ ਜਿਹੜਾ ਹੈਗਾ ਉਹ ਹੋਣਾ ਸੀਗਾ, ਜਿਹਦੇ ਵਿੱਚੋਂ ਸੱਤ ਚਰਨ ਹੋ ਚੁੱਕੇ ਨੇ ਤੇ ਇੱਕ ਲਾਸਟ ਚਰਨ ਜਿਹੜਾ ਹੈਗਾ ਉਹ ਰਹਿੰਦਾ ਹੈ, ਉਹ ਜਲਦ ਹੀ ਮੁਕੰਮਲ ਹੋ ਜਾਏਗਾ। ਯਾਨੀ ਕਿ ਬਾਹਰੀ ਕੰਮ ਜਿਹੜਾ ਹੈਗਾ, ਬਾਹਰੀ ਦਿੱਖ ਜਿਹੜੀ ਹੈਗੀ ਉਹ ਸਵਰਨੀ ਸ਼ੁਰੂ ਹੋ ਚੁੱਕੀ ਹੈ। ਮਾਣਯੋਗ ਹਾਈ ਕੋਰਟ ਵਿੱਚ ਇਹ ਮਾਮਲਾ ਪਹੁੰਚਿਆ ਹੋਇਆ ਸੀਗਾ ਤੇ ਮਾਣਯੋਗ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ, ਜਿਹਦੇ ਵਿੱਚ ਦੱਸਿਆ ਗਿਆ ਕਿ ਅਸੀਂ ਕਿੰਨਾ ਖਰਚਾ ਕੀਤਾ ਤੇ ਕਿੰਨਾ ਕੰਮ ਰਹਿ ਗਿਆ ਤੇ ਕਿੰਨਾ ਕੁ ਕੰਮ ਜਲਦ ਹੀ ਮੁਕੰਮਲ ਹੋ ਜਾਏਗਾ। ਮਾਣਯੋਗ ਹਾਈ ਕੋਰਟ ਦੇ ਵਿੱਚ ਹੁਣ ਫਰਵਰੀ ਦੇ ਵਿੱਚ ਇਹਦੀ ਅਗਲੀ ਸੁਣਵਾਈ ਹੋਣੀ ਹੈ ਤੇ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਇਸ ਨੂੰ ਮੁਕੰਮਲ ਕਰ ਦੇਗੀ ਤੇ ਲੋਕਾਂ ਦੇ ਅਰਪਣ ਕਰ ਦੇਗੀ। ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਪਹਿਲੇ ਮਹੀਨਿਆਂ ਦੇ ਅੰਦਰ ਇਸ ਸ਼ੀਸ਼ ਮਹਿਲ ਦੇ ਦੁਬਾਰਾ ਦਰਸ਼ਨ ਕਰ ਸਕੋਗੇ, ਯਾਨੀ ਕਿ ਦੁਬਾਰਾ ਇਹਦੀ ਸੈਰ ਕਰ ਸਕੋਗੇ, ਵੇਖ ਸਕੋਗੇ ਕਿ ਕਿਸ ਤਰ੍ਹਾਂ ਰਜਵਾੜਿਆਂ ਦਾ ਰਹਿਣ ਸਹਿਣ ਹੋਇਆ ਕਰਦਾ ਸੀਗਾ, ਰਜਵਾੜਿਆਂ ਦਾ ਜਿਹੜੇ ਸਾਂਭੇ ਹੋਏ ਸਮਾਨ ਨੇ, ਹੈਰੀਟੇਜ ਜਿਹੜੀ ਚੀਜ਼ਾਂ ਹੈਗੀਆਂ ਨੇ, ਉਹ ਕਿਸ ਤਰ੍ਹਾਂ ਸ਼ੀਸ਼ ਮਹਿਲ ਵਿੱਚ ਦੁਬਾਰਾ ਸੰਜੋ ਕੇ ਰੱਖੀਆਂ ਗਈਆਂ ਨੇ ਤੇ ਸ਼ੀਸ਼ ਮਹਿਲ ਦੀ ਨਵੀਂ ਦਿੱਖ ਜਿਹੜੀ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਕੋਸ਼ਿਸ਼ ਇਹ ਵੀ ਰਹੇਗੀ ਕਿ ਉਹ ਜਿਹੜੀ ਦਿੱਖ ਹੈਗੀ ਉਹੀ ਪੁਰਾਣੇ ਸ਼ੀਸ਼ ਮਹਿਲ ਦੇ ਤਰਜ਼ ਦੇ ਉੱਪਰ ਹੋਵੇ ਤੇ ਇਸ ਨੂੰ ਸਵਾਰ ਕੇ ਹੁਣ ਪੰਜਾਬ ਸਰਕਾਰ ਜਲਦੀ ਸੈਲਾਨੀਆਂ ਦੇ ਹਵਾਲੇ ਕਰਨ ਜਾ ਰਹੀ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਟੂਰਿਜ਼ਮ ਦੇ ਨਾਲ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਸੈਲਾਨੀ ਨੇ, ਜਿਹੜੇ ਵਿਦੇਸ਼ਾਂ ਚੋਂ ਆ ਕੇ ਇਸ ਨੂੰ ਵੇਖਣਾ ਚਾਹੁੰਦੇ ਸਨ, ਜੋ ਕਿ ਪਿਛਲੇ ਚੌਦਾਂ ਸਾਲਾਂ ਤੋਂ ਬੰਦ ਪਿਆ ਸੀ ਸ਼ੀਸ਼ ਮਹਿਲ, ਉਹ ਜਲਦ ਹੀ ਸੈਲਾਨੀਆਂ ਵਾਸਤੇ ਖੁੱਲਣ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। Tourism ਨਾਲ ਪਿਆਰ ਕਰਨ ਵਾਲੇ ਲੋਕਾਂ ਲਈ ਚੰਗੀ ਖਬਰ ਸਾਹਮਣੇ ਆ ਰਹੀ ਹੈ। ਹੁਣ ਪੰਜਾਬ ਦੇ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ ਜਿਹੜਾ ਸਾਹਮਣੇ ਆਇਆ ਹੈ ਕਿ ਜਲਦ ਹੀ ਪਟਿਆਲਾ ਦਾ ਸ਼ੀਸ਼ ਮਹਿਲ, ਜੋ ਕਿ ਪਿਛਲੇ ਚੌਦਾਂ ਸਾਲਾਂ ਤੋਂ ਬੰਦ ਸੀਗਾ, ਉਹ ਸੈਲਾਨੀਆਂ ਵਾਸਤੇ ਖੁੱਲਣ ਜਾ ਰਿਹਾ ਹੈ। ਸ਼ੀਸ਼ ਮਹਿਲ ਦੇ ਬਾਹਰ ਖੁੱਲਣਗੇ ਸੈਲਾਨੀਆਂ ਵਾਸਤੇ ਜਲਦੀ। ਅਜਿਹੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼ੀਸ਼ ਮਹਿਲ ਦੇ ਜਿਹੜਾ ਮੁਰੰਮਤ ਦਾ ਕੰਮ ਹੈ ਉਹ ਮੁਕੰਮਲ ਹੋਣ ਜਾ ਰਿਹਾ ਹੈ। ਅੱਠ ਚਰਨਾਂ ਦੇ ਵਿੱਚ ਇਹ ਕੰਮ ਜਿਹੜਾ ਹੈਗਾ ਉਹ ਹੋਣਾ ਸੀਗਾ, ਜਿਹਦੇ ਵਿੱਚੋਂ ਸੱਤ ਚਰਨ ਹੋ ਚੁੱਕੇ ਨੇ ਤੇ ਇੱਕ ਲਾਸਟ ਚਰਨ ਜਿਹੜਾ ਹੈਗਾ ਉਹ ਰਹਿੰਦਾ ਹੈ, ਉਹ ਜਲਦ ਹੀ ਮੁਕੰਮਲ ਹੋ ਜਾਏਗਾ। ਯਾਨੀ ਕਿ ਬਾਹਰੀ ਕੰਮ ਜਿਹੜਾ ਹੈਗਾ, ਬਾਹਰੀ ਦਿੱਖ ਜਿਹੜੀ ਹੈਗੀ ਉਹ ਸਵਰਨੀ ਸ਼ੁਰੂ ਹੋ ਚੁੱਕੀ ਹੈ। ਮਾਣਯੋਗ ਹਾਈ ਕੋਰਟ ਵਿੱਚ ਇਹ ਮਾਮਲਾ ਪਹੁੰਚਿਆ ਹੋਇਆ ਸੀਗਾ ਤੇ ਮਾਣਯੋਗ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਰਿਪੋਰਟ ਪੇਸ਼ ਕੀਤੀ ਗਈ, ਜਿਹਦੇ ਵਿੱਚ ਦੱਸਿਆ ਗਿਆ ਕਿ ਅਸੀਂ ਕਿੰਨਾ ਖਰਚਾ ਕੀਤਾ ਤੇ ਕਿੰਨਾ ਕੰਮ ਰਹਿ ਗਿਆ ਤੇ ਕਿੰਨਾ ਕੁ ਕੰਮ ਜਲਦ ਹੀ ਮੁਕੰਮਲ ਹੋ ਜਾਏਗਾ। ਮਾਣਯੋਗ ਹਾਈ ਕੋਰਟ ਦੇ ਵਿੱਚ ਹੁਣ ਫਰਵਰੀ ਦੇ ਵਿੱਚ ਇਹਦੀ ਅਗਲੀ ਸੁਣਵਾਈ ਹੋਣੀ ਹੈ ਤੇ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਇਸ ਨੂੰ ਮੁਕੰਮਲ ਕਰ ਦੇਗੀ ਤੇ ਲੋਕਾਂ ਦੇ ਅਰਪਣ ਕਰ ਦੇਗੀ। ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਤੁਸੀਂ ਪਹਿਲੇ ਮਹੀਨਿਆਂ ਦੇ ਅੰਦਰ ਇਸ ਸ਼ੀਸ਼ ਮਹਿਲ ਦੇ ਦੁਬਾਰਾ ਦਰਸ਼ਨ ਕਰ ਸਕੋਗੇ, ਯਾਨੀ ਕਿ ਦੁਬਾਰਾ ਇਹਦੀ ਸੈਰ ਕਰ ਸਕੋਗੇ, ਵੇਖ ਸਕੋਗੇ ਕਿ ਕਿਸ ਤਰ੍ਹਾਂ ਰਜਵਾੜਿਆਂ ਦਾ ਰਹਿਣ ਸਹਿਣ ਹੋਇਆ ਕਰਦਾ ਸੀਗਾ, ਰਜਵਾੜਿਆਂ ਦਾ ਜਿਹੜੇ ਸਾਂਭੇ ਹੋਏ ਸਮਾਨ ਨੇ, ਹੈਰੀਟੇਜ ਜਿਹੜੀ ਚੀਜ਼ਾਂ ਹੈਗੀਆਂ ਨੇ, ਉਹ ਕਿਸ ਤਰ੍ਹਾਂ ਸ਼ੀਸ਼ ਮਹਿਲ ਵਿੱਚ ਦੁਬਾਰਾ ਸੰਜੋ ਕੇ ਰੱਖੀਆਂ ਗਈਆਂ ਨੇ ਤੇ ਸ਼ੀਸ਼ ਮਹਿਲ ਦੀ ਨਵੀਂ ਦਿੱਖ ਜਿਹੜੀ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਕੋਸ਼ਿਸ਼ ਇਹ ਵੀ ਰਹੇਗੀ ਕਿ ਉਹ ਜਿਹੜੀ ਦਿੱਖ ਹੈਗੀ ਉਹੀ ਪੁਰਾਣੇ ਸ਼ੀਸ਼ ਮਹਿਲ ਦੇ ਤਰਜ਼ ਦੇ ਉੱਪਰ ਹੋਵੇ ਤੇ ਇਸ ਨੂੰ ਸਵਾਰ ਕੇ ਹੁਣ ਪੰਜਾਬ ਸਰਕਾਰ ਜਲਦੀ ਸੈਲਾਨੀਆਂ ਦੇ ਹਵਾਲੇ ਕਰਨ ਜਾ ਰਹੀ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਟੂਰਿਜ਼ਮ ਦੇ ਨਾਲ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਸੈਲਾਨੀ ਨੇ, ਜਿਹੜੇ ਵਿਦੇਸ਼ਾਂ ਚੋਂ ਆ ਕੇ ਇਸ ਨੂੰ ਵੇਖਣਾ ਚਾਹੁੰਦੇ ਸਨ, ਜੋ ਕਿ ਪਿਛਲੇ ਚੌਦਾਂ ਸਾਲਾਂ ਤੋਂ ਬੰਦ ਪਿਆ ਸੀ ਸ਼ੀਸ਼ ਮਹਿਲ, ਉਹ ਜਲਦ ਹੀ ਸੈਲਾਨੀਆਂ ਵਾਸਤੇ ਖੁੱਲਣ ਜਾ ਰਿਹਾ ਹੈ।